ਜਦੋਂ ਹੀ ਘਰ ਵਿੱਚ ਥੋੜ੍ਹੇ ਜਿਹੇ ਫ੍ਰੀ ਹੁੰਨੇ ਆ ਤਾਂ ਦਿਲ ਕਰਦਾ ਬੱਚਿਆਂ ਲਈ ਕੁਛ ਨਾ ਕੁਛ ਸਪੈਸ਼ਲ ਜ਼ਰੂਰ ਬਣਾਈਏ, ਕਿਉਂਕਿ ਜੇ ਬੱਚੇ ਨੂੰ ਹਫ਼ਤੇ ਵਿੱਚ ਇੱਕ ਵਾਰ ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ ਤਾਂ ਫਿਰ ਉਹਨਾਂ ਨੂੰ ਬਾਜ਼ਾਰ ਦੀ ਝਾਕ ਹੋ ਜਾਂਦੀ ਹੈ। ਤੇ ਅੱਜ ਆਪਾਂ ਉਹਨਾਂ ਦੀ ਡਿਮਾਂਡ ਤੇ ਬਣਾਈ ਹੈ ਬਹੁਤ ਹੀ ਵਧੀਆ ਜੀ ਪਾਵ ਭਾਜੀ। ਤੇ ਕਈ ਇਹਨੂੰ ਪਾਓ ਭਾਜੀ ਕਹਿੰਦੇ ਆ, ਹਰੇਕ ਦਾ ਆਪਣਾ ਆਪਣਾ ਤਰੀਕਾ ਹੈਗਾ, ਪਰ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਇਸੇ ਤਰੀਕੇ ਦੇ ਦੀਵਾਨੇ ਹੋ ਜਾਓਗੇ ਤੇ ਜਿਹੜੇ ਨਹੀਂ ਖਾਂਦੇ ਉਹ ਵੀ ਭੱਜ ਭੱਜ ਕੇ ਖਾਣਗੇ। ਬੱਚਿਆਂ ਦੇ ਕਹਿਣ ਤੇ ਆਪਾਂ ਵੀ ਹੋ ਗਏ ਝਟਪਟ ਇਹਨੂੰ ਬਣਾਉਣ ਲਈ ਤਿਆਰ, ਕਿਉਂਕਿ ਅੱਜ ਹੀ ਆਪਾਂ ਸਬਜ਼ੀ ਮੰਡੀ ਗਏ ਸੀ ਤੇ ਬਹੁਤ ਸਾਰੀਆਂ ਸਬਜ਼ੀਆਂ ਲੈ ਕੇ ਆਏ ਸੀ। ਕਿਉਂਕਿ ਕਈ ਵਾਰ ਕੋਈ ਚੀਜ਼ ਨਹੀਂ ਹੁੰਦੀ ਤਾਂ ਫਿਰ ਉਹਦੇ ਵਿੱਚ ਇੰਝ ਲੱਗਦਾ ਵੀ ਆਪਾਂ ਇਹ ਨਹੀਂ ਪਾਇਆ, ਪਰ ਅੱਜ ਘਰ ਵਿੱਚ ਸਾਰਾ ਕੁਝ ਸੀ। ਤੇ ਆਪਾਂ ਲਈਆਂ ਜੀ 2-3 ਗਾਜਰਾਂ, 3 ਲਏ ਹੈਗੇ ਆਲੂ ਤੇ ਆਪਾਂ ਗੋਭੀ ਦਾ ਲਿਆ ਚੌਥਾ ਹਿੱਸਾ, ਯਾਨੀ ਕਿ ਇਹ 1 ਕਿਲੋ ਗੋਭੀ ਸੀ, ਆਪਾਂ ਇਹਦੇ ਵਿੱਚ 250 ਗ੍ਰਾਮ ਪਾਈ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਕੇ ਸਾਫ਼ ਕਰ ਲਿਆ ਤੇ ਉਸ ਤੋਂ ਬਾਅਦ ਕੱਟ ਲਿਆ। ਇਸ ਤਰੀਕੇ ਨਾਲ ਤੁਸੀਂ ਇਹ ਕੱਟ ਲੈਣੀਆਂ ਹੈਗੀਆਂ ਤਾਂ ਕਿ ਇਹ ਬਣਨ ਵਿੱਚ ਆਪਾਂ ਨੂੰ ਬੜੀ ਆਸਾਨੀ ਆਵੇ। ਜ਼ਿਆਦਾ ਪਤਲਾ ਨਾ ਕੱਟਿਓ, ਜ਼ਿਆਦਾ ਮੋਟਾ ਨਾ ਕੱਟਿਓ। ਗੋਭੀ ਨੂੰ ਵੀ ਕੱਟਿਆ। ਜਿਹੜੀ ਸਭ ਤੋਂ ਜ਼ਰੂਰੀ ਇਹਦੇ ਵਿੱਚ ਚੀਜ਼ ਹੈ ਉਹ ਤੁਸੀਂ ਲੈਣਾ ਜੀ ਬੀਟ ਰੂਟ। ਇਹਨੂੰ ਚੁਕੰਦਰ ਵੀ ਕਹਿੰਦੇ ਆ। ਇਹਦਾ ਬੜਾ ਹੀ ਸੋਹਣਾ ਇਹਦੇ ਵਿੱਚ ਕਲਰ ਆਉਂਦਾ। ਇਹਨੂੰ ਤੁਸੀਂ ਜ਼ਰੂਰ ਪਾਇਓ। ਅੱਧੇ ਤੋਂ ਆਪਾਂ ਇਹ ਜ਼ਿਆਦਾ ਪਾਇਆ ਕਿਉਂਕਿ ਇਹ ਥੋੜ੍ਹਾ ਜਿਹਾ ਸਾਈਜ਼ ਵਿੱਚ ਵੱਡਾ ਸੀ। ਜੇ ਛੋਟਾ ਹੋਇਆ ਤੁਸੀਂ ਫੁੱਲ ਪਾ ਲਿਓ, ਤੇ ਕਿਉਂਕਿ ਤੁਹਾਨੂੰ ਇਹਦੇ ਨਾਲ ਕੋਈ ਵੀ ਕੈਮੀਕਲ ਕਲਰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਫਿਰ ਇੱਕ ਲਿਆ ਜੀ ਆਪਾਂ ਕੁੱਕਰ, ਉਹਨੂੰ ਚੰਗੀ ਤਰ੍ਹਾਂ ਕੀਤਾ ਗਰਮ ਤੇ ਇੱਕ ਛੋਟਾ ਸਪੂਨ ਪਾਇਆ ਵਿੱਚ ਤੇਲ ਦਾ, ਥੋੜ੍ਹਾ ਜਿਹਾ ਪਾਇਆ ਬਟਰ। ਫਿਰ ਉਹਦੇ ਵਿੱਚ ਆਪਾਂ ਸਾਰੀਆਂ ਇਹ ਸਬਜ਼ੀਆਂ ਪਾਈਆਂ, ਜਿਹਦੇ ਵਿੱਚ ਆਪਾਂ ਇੱਕ ਪਿਆਜ਼ ਵੀ ਪਾਇਆ, ਗਾਜਰ, ਗੋਭੀ, ਮਟਰ, ਚੁਕੰਦਰ, ਇਹ ਸਾਰੀਆਂ ਚੀਜ਼ਾਂ ਤੁਸੀਂ ਇਹਦੇ ਵਿੱਚ ਪਾ ਦਿਓ ਜੋ ਤੁਸੀਂ ਕੱਟੀਆਂ ਹੈਗੀਆਂ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਜੀ ਅੱਧਾ ਚਮਚ ਨਮਕ ਦਾ। ਜਿਹੜੀਆਂ ਚੀਜ਼ਾਂ ਤੁਸੀਂ ਇੱਥੇ ਪਾਉਣੀਆਂ ਹੈਗੀਆਂ ਉਹ ਸਿਰਫ ਦੋ ਹੀ ਹੈ, ਜ਼ਿਆਦਾ ਨਹੀਂ। ਇੱਕ ਨਮਕ ਪਾ ਦਿਓ, ਇੱਕ ਚਮਚ ਭਰ ਕੇ ਪਾਓ ਭਾਜੀ ਮਸਾਲਾ ਪਾ ਦਿਓ। ਪਰ ਤੁਹਾਡੇ ਕੋਲ ਇਹ ਮਸਾਲਾ ਜ਼ਰੂਰ ਹੋਣਾ ਚਾਹੀਦਾ, ਕਿਸੇ ਮਰਜ਼ੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹਦੇ ਬਿਨਾਂ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਅਧੂਰਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਪਾਣੀ ਤੁਸੀਂ ਓਨਾ ਕੁ ਪਾਉਣਾ ਜਿੰਨੀਆਂ ਕਿ ਵਿੱਚ ਸਬਜ਼ੀਆਂ ਸਾਰੀਆਂ ਮਿਕਸ ਹੋ ਜਾਣ, ਯਾਨੀ ਕਿ ਇਹਦੇ ਵਿੱਚ ਇੱਥੇ 3 3.5 ਗਲਾਸ ਪਾਣੀ ਦੇ ਆਰਾਮ ਨਾਲ ਪੈ ਜਾਂਦੇ ਹੈਗੇ। ਉਸ ਤੋਂ ਬਾਅਦ ਜੀ ਆਪਣੇ ਰਹਿ ਗਏ ਸੀ ਮਟਰ, ਜਿਹੜੇ ਕਿ ਮੈਂ ਭੁੱਲ ਗਈ ਸੀ ਪਰ ਐਟ ਏ ਟਾਈਮ ਯਾਦ ਆ ਗਈ, ਤੇ ਆਪਾਂ ਉਹ ਵੀ ਵਿੱਚ ਪਾਤੇ ਤੇ ਇਹਨਾਂ ਨੂੰ ਮਿਕਸ ਕਰਕੇ ਕੁੱਕਰ ਨੂੰ ਕੀਤਾ ਜੀ ਬੰਦ। 2-3 ਇਹਦੀਆਂ ਆਪਾਂ ਵਿਸਲਾਂ ਲਗਾ ਲਾਂਗੇ ਜਿੰਨੇ ਵਿੱਚ ਸਬਜ਼ੀਆਂ ਪੂਰੀ ਤਰ੍ਹਾਂ ਪੱਕ ਜਾਣ। ਫਿਰ ਆਪਾਂ ਕੀਤਾ ਜੀ ਦੂਜਾ ਸਮਾਨ ਤਿਆਰ, ਜਿਹਦੇ ਵਿੱਚ ਇੱਕ ਲਿਆ ਆਪਾਂ ਪਿਆਜ਼ ਤੇ 2-3 ਤਰ੍ਹਾਂ ਦੀਆਂ ਲਈਆਂ ਸ਼ਿਮਲਾ ਮਿਰਚ। ਪਰ ਜੇ ਤੁਹਾਡੇ ਕੋਲ ਇਹ ਸਾਰੀਆਂ ਨਹੀਂ ਤਾਂ ਤੁਸੀਂ ਸਕਿੱਪ ਕਰ ਦਿਓ, ਕੱਲੀ ਗ੍ਰੀਨ ਕਲਰ ਦੀ ਲੈ ਲਿਓ, ਪਰ ਲਿਓ ਜ਼ਰੂਰ ਕਿਉਂਕਿ ਇਹਦਾ ਟੇਸਟ ਹੈ ਬੜਾ ਹੀ ਵਧੀਆ ਆਉਂਦਾ। ਫਿਰ ਇਹਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ। ਫਿਰ ਆਪਾਂ ਕੱਟੇ ਜੀ 2-3 ਵੱਡੇ ਟਮਾਟਰ ਤੇ ਫਿਰ 3-4 ਕੱਟੀਆਂ ਗਈਆਂ ਆਪਾਂ ਹਰੀਆਂ ਮਿਰਚਾਂ। ਸਾਰੀਆਂ ਚੀਜ਼ਾਂ ਨੂੰ ਛੋਟਾ ਛੋਟਾ ਕੱਟ ਕੇ ਇੱਕ ਸਾਈਡ ਤੇ ਰੱਖ ਲਿਓ। ਫਿਰ ਆਪਾਂ ਇਹਦੇ ਲਈ ਕਰਾਂਗੇ ਜੀ ਵਧੀਆ ਜਿਹੀ ਇੱਕ ਸੌਸ ਤਿਆਰ, ਜਿਹੜੀ ਇਹਦੇ ਵਿੱਚ ਵੱਖਰਾ ਹੀ ਟੇਸਟ ਦਿੰਦੀ ਹੈ। ਇਹਦੇ ਲਈ ਲਈ ਆਪਾਂ ਇੱਕ ਲਸਣ ਦੀ ਗੰਢੀ, 5-6 ਸੁੱਕੀਆਂ ਲਾਲ ਮਿਰਚਾਂ, ਜਿਨ੍ਹਾਂ ਨੂੰ ਆਪਾਂ ਅੱਧਾ ਘੰਟਾ ਪਹਿਲਾਂ ਹੀ ਭਿਓ ਕੇ ਰੱਖਤਾ ਸੀ, ਇੱਕ ਚਮਚ ਲਿਆ ਜੀਰੇ ਦਾ ਤੇ ਅੱਧੇ ਚਮਚ ਤੋਂ ਵੀ ਥੋੜਾ ਲਿਆ ਨਮਕ। ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਸ ਤਰੀਕੇ ਦਾ ਇਹਦਾ ਬੜਾ ਹੀ ਸੋਹਣਾ ਜਿਹੜਾ ਕਲਰ ਆਉਂਦਾ ਹੈਗਾ। ਜਿਹੜੀ ਤੁਸੀਂ ਇਹਦੇ ਵਿੱਚ ਯੂਜ਼ ਕਰ ਲਈ, ਉਸ ਤੋਂ ਬਾਅਦ ਜਿਹੜੀ ਬਚ ਗਈ ਉਹਨੂੰ ਤੁਸੀਂ ਇੱਕ ਮਹੀਨੇ ਲਈ ਸਟੋਰ ਕਰ ਸਕਦੇ ਹੋ। ਮੋਮੋਸ ਵਗੈਰਾ ਨਾਲ ਬਹੁਤ ਜ਼ਿਆਦਾ ਇਹ ਵਧੀਆ ਲੱਗਦੀ ਹੈ। ਫਿਰ ਲੈਣੀ ਹੈ ਜੀ ਤੁਸੀਂ ਇੱਕ ਕੜਾਹੀ। ਕੜਾਹੀ ਹੈ ਜਿਹੜੀ ਉਹ ਖੁੱਲੀ ਵੱਡੀ ਲਿਓ, ਤਾਂ ਕਿ ਇਹਦੇ ਵਿੱਚ ਪਾਓ ਭਾਜੀ ਜਦੋਂ ਵੀ ਤੁਸੀਂ ਮਿਕਸ ਕਰੋਗੇ ਕੋਈ ਦਿੱਕਤ ਨਾ ਆਵੇ, ਕਿਉਂਕਿ ਉਹ ਇੱਕ ਤਵੀ ਤੇ ਕਰਦੇ ਆ ਵੱਡੀ ਸਾਰੀ ਤੇ ਓਡੀ ਆਪਣੇ ਘਰ ਕੋਲ ਵਿੱਚ ਨਹੀਂ ਹੁੰਦੀ। ਤੇ ਫਿਰ ਆਪਾਂ ਇਹ ਕੜਾਹੀ ਵਿੱਚ ਉਸੇ ਤਰੀਕੇ ਨਾਲ ਆਪਾਂ ਤੇਲ ਪਾਇਆ ਜੀ, ਥੋੜਾ ਜਿਹਾ ਬਟਰ ਪਾਇਆ। ਬਟਰ ਇਹਦੇ ਵਿੱਚ ਪਾਉਣਾ ਬਹੁਤ ਹੀ ਜ਼ਰੂਰੀ ਹੈ, ਕਈ ਵਾਰ ਪੈਂਦਾ। ਤੇ ਚਾਹੋ ਤਾਂ ਇੱਥੇ ਤੁਸੀਂ ਤੇਲ ਬਿਲਕੁਲ ਨਾ ਪਾਇਓ, ਜੇ ਤੁਹਾਨੂੰ ਨਹੀਂ ਜ਼ਰੂਰਤ ਤੁਸੀਂ ਨਾ ਪਾਇਓ। ਤੇ ਪਰ ਆਪਾਂ ਜ਼ਿਆਦਾ ਬਟਰ ਪਾਉਣ ਦੀ ਥਾਂ ਤੇ ਥੋੜਾ ਜਿਹਾ ਵਿੱਚ ਤੇਲ ਵਰਤਿਆ। ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ। ਨਾਲ ਦੀ ਨਾਲ ਹੀ ਇਹਦੇ ਵਿੱਚ ਆਪਾਂ ਸਾਰੀ ਇਹ ਕੱਟੀ ਹੋਈ ਸਬਜ਼ੀਆਂ ਪਾਵਾਂਗੇ, ਜਿਹੜੀਆਂ ਆਪਾਂ ਸ਼ਿਮਲਾ ਮਿਰਚ ਹੀ ਕੱਟੀਆਂ ਗਈਆਂ 2-3 ਤਰ੍ਹਾਂ ਦੀਆਂ। ਤੇ ਉਸ ਤੋਂ ਬਾਅਦ ਜੀ ਇਹਨਾਂ ਨੂੰ ਕਰਕੇ ਮਿਕਸ ਹੌਲੀ ਹੌਲੀ ਆਪਾਂ ਹਿਲਾਉਂਦੇ ਜਾਵਾਂਗੇ। ਬੜਾ ਹੀ ਆਸਾਨ ਜਿਹਾ ਤਰੀਕਾ ਹੈ, ਜਿਨ੍ਹਾਂ ਨੇ ਕਦੇ ਨਹੀਂ ਬਣਾਈ ਉਹ ਵੀ ਝਟਪਟ ਬਣਾ ਲੈਣਗੇ ਤੇ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈ। ਬਾਕੀ ਘਰ ਵਾਲੀਆਂ ਚੀਜ਼ਾਂ ਬੱਚਿਆਂ ਨੂੰ ਦੇਣੀਆਂ ਕਿੰਨੀਆਂ ਜ਼ਿਆਦਾ ਵਧੀਆ, ਇਹ ਤੁਸੀਂ ਸਾਰੇ ਹੀ ਜਾਣਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ 2-3 ਵੱਡੇ ਬਰੀਕ ਕੱਟੇ ਹੋਏ ਟਮਾਟਰ ਤੇ ਫਿਰ ਪਾਵਾਂਗੇ ਹਰਾ ਹਰਾ ਧਨੀਆ। ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ, ਕਿਉਂਕਿ ਜਿੰਨੀ ਹੌਲੀ ਸਮਾਨ ਪੱਕੂਗਾ ਓਨਾ ਹੀ ਜ਼ਿਆਦਾ ਟੇਸਟੀ ਲੱਗੂਗਾ। ਕਈ ਵਾਰੀ ਬਾਜ਼ਾਰ ਵਾਲੀਆਂ ਚੀਜ਼ਾਂ ਨੂੰ ਦੇਖ ਕੇ ਲੱਗਦਾ ਕਿ ਅਸੀਂ ਇਸ ਤਰ੍ਹਾਂ ਘਰੇ ਨਹੀਂ ਬਣਾ ਸਕਦੇ, ਪਰ ਘਰ ਦੇ ਵਿੱਚ ਜਦੋਂ ਹੀ ਟਰਾਈ ਕਰੋਗੇ ਤਾਂ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਬਣਦੀਆਂ ਨੇ। ਫਿਰ ਇਹਦੇ ਵਿੱਚ ਪਾਵਾਂਗੇ ਸਿੰਪਲ ਜਿਹੇ ਮਸਾਲੇ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਪਾਇਆ ਨਮਕ। ਪਰ ਤੁਸੀਂ ਧਿਆਨ ਰੱਖਣਾ, ਇਹਨੂੰ ਆਪਾਂ ਪਹਿਲਾਂ ਵੀ ਸਬਜ਼ੀਆਂ ਵਿੱਚ ਪਾਇਆ ਸੀ, ਉਸ ਅਕੋਰਡਿੰਗ ਪਾਇਓ। ਫਿਰ ਪਾਇਆ ਧਨੀਆ ਪਾਊਡਰ, ਅੱਧੇ ਚਮਚ ਤੋਂ ਜ਼ਿਆਦਾ ਪਾਈ ਹੈ ਰੰਗ ਵਾਲੀ ਮਿਰਚ, ਥੋੜੀ ਜਿਹੀ ਤਿੱਖੀ ਮਿਰਚ, ਅੱਧਾ ਚਮਚ ਹਲਦੀ ਦਾ, ਇੱਕ ਚਮਚ ਪੂਰਾ ਭਰ ਕੇ ਪਾਇਆ ਪਾਓ ਭਾਜੀ ਮਸਾਲਾ। ਇਹ ਆਪਾਂ ਪਹਿਲਾਂ ਵੀ ਪਾਇਆ ਸੀ, ਇਹਦੇ ਵਿੱਚ 2-2.5 ਚਮਚ ਇਸ ਮਸਾਲੇ ਦੇ ਪੈ ਜਾਂਦੇ ਆ, ਕਿਉਂਕਿ ਸਾਰਾ ਟੇਸਟ ਇਸੇ ਦਾ ਹੀ ਆਉਣਾ। ਫਿਰ ਇਹਦੇ ਵਿੱਚ ਤੁਸੀਂ ਥੋੜਾ ਜਿਹਾ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਓ।
ਪਰ ਜਿਹੜਾ ਇਹਦੇ ਵਿੱਚ ਤੁਸੀਂ ਪਾਣੀ ਪਾਉਣਾ, ਉਹ ਤੁਸੀਂ ਧਿਆਨ ਰੱਖਣਾ, ਉਹ ਗਰਮ ਹੀ ਹੋਣਾ ਚਾਹੀਦਾ, ਠੰਡਾ ਪਾਣੀ ਨਾ ਪਾਇਓ, ਤਾਂ ਕਿ ਇਹ ਜਲਦੀ ਜਲਦੀ ਬਣਦੀ ਵੀ ਰਹੇ ਤੇ ਨਾਲੇ ਇਹਦੇ ਜਦੋਂ ਵੀ ਪ੍ਰੋਸੀਜਰ 'ਚ ਕੋਈ ਫਰਕ ਨਹੀਂ ਪਊਗਾ ਠੰਡੇ ਪਾਣੀ ਨਾਲ, ਤੇ ਬੜੀ ਵਧੀਆ ਤਿਆਰ ਹੋਊਗੀ। ਫਿਰ 2 ਚਮਚ ਭਰ ਕੇ ਪਾਏ ਆਪਾਂ ਲਸਣ ਤੇ ਲਾਲ ਸੁੱਕੀ ਮਿਰਚ ਦੀ ਜਿਹੜੀ ਚਟਨੀ ਬਣਾਈ ਸੀ ਉਹਦੀ, ਇੱਥੇ ਤੁਸੀਂ ਉਹਨੂੰ ਮਿਕਸ ਕਰ ਦਿਓ। ਫਿਰ ਦੇਖੋ ਜੀ, ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਵੀ ਸਾਰੀਆਂ ਪੱਕ ਕੇ ਹੋ ਗਈਆਂ ਤਿਆਰ ਤੇ ਵਿਸਲ ਨੇ ਵੀ ਆਪਣਾ ਕੰਮ ਛੱਡਤਾ ਸੀ। ਤੇ ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ੍ਹਿਆ ਤੇ ਸਾਰਿਆਂ ਨੂੰ ਇਹਦੇ ਵਿੱਚ ਪਲਟਤਾ। ਤੇ ਇੱਥੋਂ ਦੇਖੋ ਇਹਨਾਂ ਦੇ ਕਲਰ ਵਗੈਰਾ ਹੁਣੇ ਕਿੰਨਾ ਜ਼ਿਆਦਾ ਵਧੀਆ ਹੋਇਆ ਤੇ ਹਜੇ ਵੀ ਆਪਾਂ ਮਿਕਸ ਬਿਲਕੁਲ ਨਹੀਂ ਕੀਤੀ। ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰਾਂਗੇ। ਕੋਈ ਵੀ ਤੁਸੀਂ ਮੈਸ਼ਰ ਵਗੈਰਾ ਲੈ ਲਿਓ, ਉਹਦੇ ਨਾਲ ਇਹਨਾਂ ਨੂੰ ਮੈਸ਼ ਕਰਿਓ, ਪਰ ਹੈਂਡੀ ਦੀ ਵਰਤੋਂ ਬਿਲਕੁਲ ਨਾ ਕਰਿਓ, ਕਿਉਂਕਿ ਉਹਦੇ ਨਾਲ ਸਬਜ਼ੀਆਂ ਬਿਲਕੁਲ ਮਿਕਸ ਹੋ ਜਾਣਗੀਆਂ ਤੇ ਕੋਈ ਟੇਸਟ ਨਹੀਂ ਰਹਿਣਾਗਾ। ਇਸ ਤਰੀਕੇ ਨਾਲ ਕਰਿਓ। ਇਹਨੂੰ ਮੈਸ਼ ਕਰਨ ਤੇ 5-6 ਮਿੰਟ ਆਰਾਮ ਨਾਲ ਲੱਗ ਜਾਣਗੇ, ਪਰ ਜਿਹੜਾ ਹਰੇਕ ਸਬਜ਼ੀ ਦਾ ਟੇਸਟ ਤੁਹਾਨੂੰ ਵੱਖਰਾ ਹੀ ਆਊਗਾ। ਤੇ ਕਿੰਨੀ ਵਧੀਆ ਚੀਜ਼ ਤਿਆਰ ਕੀਤੀ ਹੈ ਤੁਸੀਂ, ਤੁਹਾਨੂੰ ਬਾਅਦ ਵਿੱਚ ਆਪਣੇ ਆਪ ਹੀ ਪਤਾ ਲੱਗ ਜੂਗਾ, ਕਿਉਂਕਿ ਹੈਂਡੀ ਨਾਲ ਕੋਈ ਵੀ ਚੀਜ਼ ਜਦੋਂ ਮਿਕਸ ਕਰਦੇ ਹਾਂ ਤਾਂ ਇੱਕਦਮ ਪਲੇਨ ਹੋ ਜਾਂਦੀ ਹੈ ਤੇ ਉਹਦੇ ਵਿੱਚ ਕਿਸੇ ਚੀਜ਼ ਦਾ ਕੋਈ ਟੇਸਟ ਨਹੀਂ ਆਉਂਦਾ ਤੇ ਨਾ ਹੀ ਕੋਈ ਸਬਜ਼ੀ ਦਿਖਦੀ ਹੈ। ਤੇ ਦੇਖੋ ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹ ਚੰਗੀ ਤਰ੍ਹਾਂ ਮੈਸ਼ ਹੋ ਗਈ ਤੇ ਕਿਸ ਤਰ੍ਹਾਂ ਦੀ ਕਿੰਨੀ ਸੋਹਣੀ ਤਿਆਰ ਹੋਈ ਹੈ। ਬਹੁਤ ਹੀ ਸੋਹਣਾ ਇਹਦਾ ਕਲਰ ਆਇਆ ਤੇ ਆਪਾਂ ਇਹਦੇ ਵਿੱਚ ਕੋਈ ਕੈਮੀਕਲ ਕਲਰ ਨਹੀਂ ਪਾਇਆ, ਕੋਈ ਹੋਰ ਚੀਜ਼ ਨਹੀਂ ਯੂਜ਼ ਕੀਤੀ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਹਰਾ ਧਨੀਆ। ਆਪਣੀ ਮਰਜ਼ੀ ਦਾ ਸਾਰਾ ਸਮਾਨ ਪਾਈ ਜਾਇਓ, ਜਿਹਦੇ ਨਾਲ ਇਹਦੀ ਇੰਨੀ ਜ਼ਿਆਦਾ ਖੁਸ਼ਬੂ ਘਰ ਵਿੱਚ ਆਊਗੀ ਕਿ ਤੁਹਾਡਾ ਮੱਲੋ ਮੱਲੀ ਦਿਲ ਕਰੂਗਾ ਕਿ ਪਹਿਲਾਂ ਤੁਸੀਂ ਆਪ ਹੀ ਖਾ ਲਓ। ਉਸ ਤੋਂ ਬਾਅਦ ਇਹਦੇ ਵਿੱਚ 1-1.5 ਆਪਾਂ ਨਿਚੋੜ ਦਾਂਗੇ ਜੀ ਨਿੰਬੂ, ਤੇ ਇਹ ਆਪਾਂ ਸਾਰੀ ਇਕੱਠੀ ਤਿਆਰ ਕਰ ਲਈ ਤਾਂ ਕਿ ਬਾਅਦ ਵਿੱਚ ਇਹਦੇ ਵਿੱਚ ਕੋਈ ਵੀ ਅਲੱਗ ਚੀਜ਼ ਨਾ ਪਾਉਣੀ ਪਵੇ, ਸਿੱਧੀ ਜਲਦੀ ਜਲਦੀ ਸਰਵ ਕੀਤੀ ਜਾਵੇ। ਫਿਰ ਇਹਦੇ ਵਿੱਚ ਆਪਾਂ 2 ਵੱਡੇ ਪੀਸ ਭਰ ਕੇ ਫੇਰ ਬਟਰ ਪਾਤਾ, ਪਰ ਜੇ ਤੁਹਾਡਾ ਦਿਲ ਕਰੇ ਤਾਂ ਤੁਸੀਂ ਘੱਟ ਪਾ ਦਿਓ, ਕਿਉਂਕਿ ਕਈ ਕਹਿ ਦਿੰਦੇ ਇਹਦੇ ਵਿੱਚ ਇੰਨਾ ਸਾਰਾ ਬਟਰ, ਤਾਂ ਤੁਸੀਂ ਬਈ ਘੱਟ ਰੱਖ ਲਿਓ, ਨਾ ਪਾਇਓ, ਪਰ ਆਪਾਂ ਨੂੰ ਬੜਾ ਹੀ ਵਧੀਆ ਲੱਗਦਾ, ਆਪਾਂ ਪਾ ਲਿਆ। ਤੇ ਆਪਣੀ ਇਹ ਪਾਓ ਭਾਜੀ ਬਣ ਕੇ ਤਿਆਰ ਹੋ ਗਈ। ਸੌਰੀ ਭਾਜੀ, ਪਾਓ ਆਪਾਂ ਹੁਣ ਤਿਆਰ ਕਰਾਂਗੇ। ਤੇ ਉਹਦੇ ਲਈ ਆਪਾਂ ਲਏ ਆ ਜੀ ਪਾਓ, ਜਿਹੜੇ ਆਪਾਂ ਬਾਜ਼ਾਰ ਚੋਂ ਹੀ ਲੈ ਕੇ ਆਏ ਸੀ। ਫਿਰ ਤਵੀ ਤੇ ਥੋੜ੍ਹਾ ਜਿਹਾ ਲਗਾਇਆ ਬਟਰ ਤੇ ਫਿਰ ਇਹਦੇ ਉੱਪਰ ਪਾਈ ਹੈ ਭਾਜੀ, ਤੇ ਇਹਨੂੰ ਹਲਕਾ ਜਿਹਾ ਲਗਾਵਾਂਗੇ ਤੜਕਾ ਤੇ ਉੱਪਰ ਪਾਵਾਂਗੇ ਹਰਾ ਹਰਾ ਧਨੀਆ। ਤੇ ਇਹਨੂੰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਥੇ ਚਾਹੋ ਤਾਂ ਪਾਓ ਭਾਜੀ ਮਸਾਲਾ ਪਾ ਸਕਦੇ ਹੋ, ਨਹੀਂ ਤੁਸੀਂ ਐਸੇ ਤਰੀਕੇ ਨਾਲ ਹੀ ਇਹਨੂੰ ਹੱਥਾਂ ਦੇ ਨਾਲ ਉੱਪਰ ਪ੍ਰੈਸ ਕਰ ਦੇਣਾ ਤੇ ਪੱਕ ਕੇ ਬਹੁਤ ਛੇਤੀ ਮਜ਼ੇਦਾਰ ਜਿਹੀਆਂ ਤਿਆਰ ਹੋ ਜਾਣਗੀਆਂ। ਜਲਦੀ ਜਲਦੀ ਵਿੱਚ ਇਹਦੀ ਉਲਟ ਪਲਟ ਕਰ ਦਿਓ ਤੇ ਜਦੋਂ ਹੀ ਇਹ ਤਿਆਰ ਹੋ ਗਈ, ਬੱਚੇ ਵੀ ਨਾਲ ਹੈਲਪ ਲਈ ਆ ਗਏ, ਕਿਉਂਕਿ ਉਹਨਾਂ ਨੂੰ ਤਾਂ ਇੰਝ ਸੀ ਬਸ ਜਲਦੀ ਜਲਦੀ ਅਸੀਂ ਪਾਈਏ ਤੇ ਖਾਈਏ, ਕਿਉਂਕਿ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਸੀ ਤੇ ਆਪਣਾ ਵੀ ਦਿਲ ਕਰ ਰਿਹਾ ਸੀ ਬਈ ਛੇਤੀ ਛੇਤੀ ਤਿਆਰ ਕਰੀਏ ਤੇ ਖਾਈਏ। ਉਸ ਤੋਂ ਬਾਅਦ ਜੀ ਦੇਖੋ ਆਪਣੇ ਪਾਓ ਹੋ ਗਏ ਤਿਆਰ। ਇਸੇ ਤਰੀਕੇ ਨਾਲ ਤੁਸੀਂ ਸਾਰੇ ਬਣਾ ਲਿਓ।
ਜੇ ਤੁਹਾਡੇ ਕੋਲੇ ਵੱਡੀ ਤਵੀ ਨਾ ਹੋਵੇ ਤਾਂ ਤੁਸੀਂ ਘਰ ਵਾਲਾ ਤਵਾ ਵੀ ਯੂਜ਼ ਕਰ ਸਕਦੇ ਹੋ, ਕੋਈ ਜਾਂ ਪੈਨ ਵਗੈਰਾ ਲੈ ਸਕਦੇ ਹੋ। ਤੇ ਸੂਫੀ ਨੇ ਸਭ ਤੋਂ ਪਹਿਲਾਂ ਪਾਈ ਕਿਉਂਕਿ ਉਹਨੂੰ ਜ਼ਿਆਦਾ ਕਾਹਲੀ ਹੋਈ ਪਈ ਸੀ। ਤੇ ਇਹ ਇਸ ਤਰੀਕੇ ਨਾਲ ਆਪਾਂ ਕਿੰਨੀ ਵਧੀਆ ਪਾਓ ਭਾਜੀ ਤਿਆਰ ਕਰ ਲਈ। ਤੁਸੀਂ ਵੀ ਆਪਣੇ ਘਰ ਵਿੱਚ ਬੱਚਿਆਂ ਨਾਲ ਬਣਾ ਕੇ ਜ਼ਰੂਰ ਖਾਇਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਘਰ ਵਿੱਚ ਬੱਚਿਆਂ ਨਾਲ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਜ਼ਰੂਰ ਖਾਇਓ ਤੇ ਇੰਜੋਏ ਕਰਿਓ। ਤੇ ਮੇਰੀ ਫੁੱਲ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।